ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ।
ਅੰਤਰਜਾਮੀ ਨੇ ਸਾਡੇ ਕੋਈ ਵੀ ਸਾਧਨ ਇਹਨਾਂ 'ਚ ਹੈ ਜਾਂ ਨਹੀਂ, ਇਸ ਪ੍ਰਕਾਰ ਦੀ ਗਿਣਤੀ ਮਿਣਤੀ ਕੋਈ ਮਹਾਰਾਜ ਆਪਦੇ ਸੇਵਕ ਜਾਣ ਕੇ ਗਿਣੀ ਨਹੀਂ ਹੈ।
ਆਪਣਾ ਬਿਰਦ ਪਛਾਣ,
ਆਪ ਦਾ ਰੱਖਿਆ ਸ਼ਰਨ ਆਇਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਹ ਆਪਣਾ ਬਿਰਦ ਪਰਨ ਪਛਾਣ ਕਰਕੇ
ਹਾਥ ਦੇ ਰਾਖੇ ਕਰ ਆਪਣੇ,
ਕਿਰਪਾ ਰੂਪੀ ਹੱਥ ਦੇ ਕੇ ਆਪਦਿਆਂ ਜਨਾਂ ਨੂੰ ਰੱਖ ਲਿਆ ਮਹਾਰਾਜ ਜੀ ਨੇ।
ਸਦਾ ਸਦਾ ਰੰਗ ਮਾਣ।
ਸਦਾ ਸਦਾ ਉਸ ਰੂਪ ਦੇ ਸਦਾ ਆਨੰਦ ਮਾਣਦੇ ਹਾਂ।
ਸਾਚਾ ਸਾਹਿਬ ਸਦ ਮਿਹਰਬਾਨ,
ਉਹ ਸੱਚਾ ਸਾਹਿਬ ਮਹਾਰਾਜ ਸਦਾ ਸਦਾ ਮਿਹਰਬਾਨੀ ਕਰਨ ਵਾਲਾ ਕਿਰਪਾਲੂ ਹੈ।
ਬੰਦ ਪਾਇਆ ਮੇਰਾ ਸਤਿਗੁਰ ਪੂਰੈ,
ਮੇਰੇ ਸਤਿਗੁਰੂ ਜੀ ਨੇ ਬੰਨ ਸੰਤੋਖ ਪਾਤਾ ਹੈ। ਤ੍ਰਿਸ਼ਨਾ ਦੇ ਚੱਗੇ ਰੁੜ ਰਹੇ ਸੀ ਲੋਕ।
ਹੋਈ ਸਰਬ ਕਲਿਆਣ।
ਹਰ ਤਰ੍ਹਾਂ ਕਰਕੇ ਮਹਾਰਾਜ ਕਲਿਆਣ ਰੱਖਿਆ ਕੀਤੀ ਹਰ ਤਰ੍ਹਾਂ ਕਰਕੇ।
ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ,
ਜਿਸ ਵਾਹਿਗੁਰੂ ਨੂੰ ਜੀਵ ਚੇਤਨ ਸੱਤਾ ਆਪਣੀ ਪਾ ਕੇ ਪਿੰਡ ਸਰੀਰ ਨੂੰ ਸਾਜਣਾ ਕੀਤਾ ਹੈ।
ਦਿੱਤਾ ਪਹਿਨਣ ਖਾਣ।
ਸਾਰਿਆਂ ਨੂੰ ਪਹਿਨਣ ਵਾਸਤੇ ਬਸਤਰ, ਖਾਣ ਵਾਸਤੇ ਭੋਜਨ ਦੇਣਾ ਕੀਤਾ ਹੈ। ਪਹਿਨਣ ਵਾਸਤੇ ਮੰਨਣ ਰੂਪ ਬਸਤਰ ਤੇ ਸਰਵਣ ਰੂਪ ਭੋਜਨ ਦੇਣਾ ਕੀਤਾ। ਸਭ ਰਸ ਮਿੱਠੇ ਮੰਨਿਆ ਸੁਣਿਆ ਸਾਲੋਣੇ।
ਆਪਣੇ ਦਾਸ ਕੀ ਆਪ ਪੈਜ ਰਾਖੀ,
ਆਪਦੇ ਸੇਵਕਾਂ ਦੀ ਆਪ ਮਹਾਰਾਜ ਪੈਜ ਰੱਖਣਾ ਕੀਤੀ ਹੈ।
ਨਾਨਕ ਸਦ ਕੁਰਬਾਨ।
ਸਤਿਗੁਰੂ ਜੀ ਕਹਿੰਦੇ ਨੇ ਸਦਾ ਸਦਾ ਕੁਰਬਾਨ ਵਾਹਿਗੁਰੂ ਤੋਂ ਬਲਿਹਾਰ ਜਾਈਏ।